ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਜਿਨ੍ਹਾਂ ਵੀਰਾਂ ਨੇ ਮੂੰਗੀ ਬੀਜੀ ਹੈ, ਉਹ ਕੁਝ ਕੁ ਗੱਲਾਂ ਦਾ ਧਿਆਨ ਜ਼ਰੂਰ ਰੱਖ ਲੈਣ। ਜਿਹੜੇ ਵੀਰਾਂ ਨੇ ਤਾਂ ਵਾਹ ਕੇ ਮੂੰਗੀ ਬੀਜੀ ਹੈ ਕਿਸਾਨ ਭਰਾਵੋ, ਵੀਰਾਂ ਨੇ ਸੁਪਰ ਸੀਡਰ ਦੇ ਨਾਲ ਮੂੰਗੀ ਬੀਜੀ ਹੈ, ਇਸ ਮੂੰਗੀ ਦੇ ਵਿੱਚ ਥੋੜ੍ਹਾ ਬਹੁਤਾ ਅੰਤਰ ਜ਼ਰੂਰ ਹੈਗਾ, ਕਿਉਂਕਿ ਸਪਰੇਹਾਂ ਦਾ ਤਾਂ ਦੋਸਤੋ ਕੋਈ ਅੰਤਰ ਨਹੀਂ ਹੈਗਾ। ਸਪਰੇਹਾਂ ਤਾਂ ਆਪਾਂ ਉਹਦੇ ਤੇ ਵੀ ਇੰਨੀਆਂ ਹੀ ਕਰਨੀਆਂ ਨੇਗੀਆਂ ਤੇ ਸੁਪਰ ਸੀਡਰ ਵਾਲੀ ਤੇ ਵੀ ਇੰਨੀਆਂ ਹੀ ਕਰਨੀਆਂ, ਪਰ ਇੰਨਾ ਕੁ ਜ਼ਰੂਰ ਹੈ ਵੀ ਪਾਣੀ ਦਾ ਜ਼ਰੂਰ ਫਰਕ ਹੈਗਾ। ਜਿਹੜੀ ਸੁਪਰ ਸੀਡਰ ਵਾਲੀ ਮੂੰਗੀ ਹੈ ਕਿਸਾਨ ਭਰਾਵੋ, ਇਹ ਵਾਹੀ ਹੋਈ ਮੂੰਗੀ ਦੇ ਨਾਲੋਂ, ਮਸ਼ੀਨ ਨਾਲ ਬੀਜੀ ਹੋਈ ਮੂੰਗੀ ਦੇ ਨਾਲੋਂ ਜਾਂ ਜ਼ੀਰੋ ਡਰਿੱਲ ਵਾਲੀ ਮੂੰਗੀ ਦੇ ਨਾਲੋਂ ਇਹ ਪਾਣੀ ਪਹਿਲਾਂ ਭਾਲੂਗੀ। ਇਸ ਗੱਲ ਦਾ ਤੁਸੀਂ ਗੌਰ ਜ਼ਰੂਰ ਕਰ ਲਿਓ ਵੀ ਇੱਕ ਤਾਂ ਤੁਸੀਂ ਦੇਖਿਓ ਵੀ ਇਹਦੀ ਗਰੋਥ ਵੈਸੇ ਹੀ ਘੱਟ ਹੁੰਦੀ ਹੈ, ਕਿਉਂਕਿ ਇਹ ਥੋੜ੍ਹੀ ਜਿਹੀ ਖੁਸ਼ਕੀ 'ਚ ਰਹਿ ਜਾਂਦੀ ਹੈ। ਜੇ ਆਪਾਂ ਦੇਖੀਏ ਤਾਂ ਇਹ ਥੋੜ੍ਹੀ ਜਿਹੀ ਖੁਸ਼ਕੀ 'ਚ ਰਹਿੰਦੀ ਹੈਗੀ, ਕਿਉਂਕਿ ਮਿੱਟੀ ਪੋਲੀ ਰਹਿ ਜਾਂਦੀ ਹੈ, ਹਵਾ ਵਿੱਚ ਪੈਣ ਲੱਗ ਜਾਂਦੀ ਹੈਗੀ, ਥੋੜ੍ਹੀ ਜਿਹੀ ਗਰੋਥ ਵੀ ਘੱਟ ਕਰਦੀ ਹੈ। ਇਸ ਕਰਕੇ ਜੇ ਆਪਾਂ ਥੋੜ੍ਹਾ ਜਿਹਾ ਯੂਰੀਆ ਰੇਹ ਦਾ ਛਿੱਟਾ ਲਾ ਕੇ ਇਹਨੂੰ ਪਾਣੀ ਲਾ ਦਈਏ ਤਾਂ ਇਹਦੀ ਗਰੋਥ ਵਧੀਆ ਹੋ ਜੂਗੀ। ਸੋ ਇਹ ਮੇਨ ਗੱਲ ਇਹੀ ਹੈ, ਕਿਉਂਕਿ ਜੇ ਸਮੇਂ ਸਿਰ ਕਿਸਾਨ ਭਰਾਵੋ ਇਹਨੂੰ ਪਾਣੀ ਲੱਗ ਜੇ ਤਾਂ ਬਹੁਤ ਵਧੀਆ ਇਹ ਗਰੋਥ ਕਰੂਗੀ, ਫਲ ਚੱਕ ਲੂਗੀ, ਕਿਉਂਕਿ ਜਿੰਨਾ ਆਪਾਂ ਲੇਟ ਕਰੀ ਜਾਵਾਂਗੇ, ਆਪਣਾ ਅੱਗੇ ਵਾਢੀ ਦਾ ਸਮਾਂ ਲੇਟ ਹੁੰਦਾ ਜਾਊਗਾ। ਸੋ ਇਹ ਗੱਲ ਦਾ ਜ਼ਰੂਰ ਧਿਆਨ ਦੇ ਲਿਓ ਵੀ ਜੇਕਰ ਆਪਾਂ ਇਹਨੂੰ ਪਾਣੀ ਟਾਈਮ ਸਿਰ ਲਾ ਦਈਏ, ਚਾਹੇ ਦੂਸਰੀ ਨਾਲੋਂ ਥੋੜ੍ਹਾ ਲੇ ਪਹਿਲਾਂ ਪਾਣੀ ਲੱਗੂਗਾ ਜਿਹੜੀ ਆਪਾਂ ਬੀਜੀ ਹੋਈ ਹੈ, ਤਾਂ ਇਹ ਬਹੁਤ ਵਧੀਆ ਗੱਲ ਹੈ ਵੀ ਇਹ ਬਹੁਤ ਵਧੀਆ ਰਿਜ਼ਲਟ ਦੇਊਗੀ ਆਪਾਂ ਨੂੰ ਅੱਗੇ ਜਾ ਕੇ, ਟਾਈਮ ਨਾਲ ਪਾਣੀ ਲੱਗਿਆ ਤੇ ਫਲ ਛੇਤੀ ਚੱਕ ਲੂ। ਸੋ ਬੇਨਤੀ ਇਹੀ ਹੈ ਜੀ ਵੀ ਇੰਨੀ ਕੁ ਗੱਲ ਦਾ ਧਿਆਨ ਜ਼ਰੂਰ ਰੱਖ ਲਿਓ, ਬੇਨਤੀ ਪ੍ਰਵਾਨ ਕਰ ਲਿਓ ਤੇ ਗੌਰ ਕਰ ਲਿਓ, ਕਿਉਂਕਿ ਆਪਾਂ ਨੂੰ ਜਿੰਨਾ ਕੁ ਇਹਦਾ ਵਧੀਆ ਰਿਜ਼ਲਟ ਮਿਲੇਗਾ, ਉਨਾ ਹੀ ਦੋ ਰੁਪਈਆਂ ਦਾ ਆਪਾਂ ਨੂੰ ਫਾਇਦਾ ਹੋ ਜਾਊਗਾ। ਸੋ ਬੇਨਤੀ ਪ੍ਰਵਾਨ ਕਰਨਾ ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।